Punjab ਵਿੱਚ ਪੰਚਾਇਤੀ ਚੋਣਾਂ ਨਾਲ ਸੰਬੰਧਿਤ ਵੱਖ-ਵੱਖ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜਿੱਥੇ ਕਿ ਸਰਬਸੰਮਤੀ ਨਾਲ ਪੰਚਾਇਤ ਮੈਂਬਰ ਚੁਣੇ ਜਾ ਰਹੇ ਆ, ਉੱਥੇ ਹੀ ਆਏ ਦਿਨ ਪੰਚਾਇਤੀ ਚੋਣਾਂ ਨੂੰ ਲੈ ਕੇ ਦੰਗੇ ਜਾਂ ਦੋ ਪਾਰਟੀਆਂ ਵਿਚਕਾਰ ਲੜਾਈ ਝਗੜੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਜਿਵੇਂ ਕਿ ਕੱਲ੍ਹ ਹੀ ਜ਼ੀਰਾ ਵਿਖੇ ਨੋਮੀਨੇਸ਼ਨ ਭਰਨ ਸਮੇਂ ਦੋ ਪਾਰਟੀਆਂ ਵਿਚਕਾਰ ਇੱਕ ਵੱਡੀ ਝੜਪ ਹੋ ਗਈ ਸੀ, ਜਿਸ ਵਿੱਚ ਗੋਲੀਬਾਰੀ ਵੀ ਕੀਤੀ ਗਈ ਤੇ ਪੱਥਰਬਾਜ਼ੀ ਵੀ ਜਿਹੜੀ ਉਹ ਕੀਤੀ ਗਈ ਸੀ ਤੇ ਹੋਰ ਵੀ ਜਗ੍ਹਾ ਤੇ ਵੱਖ-ਵੱਖ ਮਾਮਲੇ ਸਾਹਮਣੇ ਆਏ ਹਨ। ਇਸੇ ਨਾਲ ਹੁਣ ਅਜਨਾਲਾ ਵਿਧਾਨ ਸਭਾ ਹਲਕੇ ਵਿੱਚ ਪੰਚਾਇਤੀ ਚੋਣਾਂ ਦੇ ਮਾਹੌਲ ਵਿੱਚ ਸ਼੍ਰੋਮਣੀ akali dal ਦੇ ਆਗੂਆਂ ਅਤੇ ਵਰਕਰਾਂ ਵੱਲੋਂ ਸਰਕਾਰ ਦੇ ਦਬਾਅ ਹੇਠ ਆ ਕੇ ਐਨਓਸੀ ਅਤੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦਾ ਨਾ ਦਿੱਤੇ ਜਾਣ ਦੇ ਵਿਰੋਧ ਵਿੱਚ ਤੀਬਰ ਪ੍ਰਦਰਸ਼ਨ ਕੀਤਾ ਗਿਆ। akali dal ਦੇ ਵਰਕਰਾਂ ਨੇ ਦੋਸ਼ ਲਗਾਇਆ ਕਿ ਸਰਕਾਰ ਉਹਨਾਂ ਨੂੰ ਪੰਚਾਇਤੀ ਚੋਣਾਂ ਵਿੱਚ ਹਰਾਉਣ ਲਈ ਧੱਕੇਸ਼ਾਹੀ ਕਰ ਰਹੀ ਹੈ। ਇਸ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਾਈ ਜ਼ੋਰਾਵਰ ਸਿੰਘ, ਸਾਬਕਾ ਪ੍ਰਧਾਨ ਨਗਰ ਪੰਚਾਇਤ ਅਜਨਾਲਾ ਤੇ ਹਲਕਾ ਇੰਚਾਰਜ ਯੋਧਾ ਸਿੰਘ ਸਮਰਾ ਨੇ ਤਿੱਖੀਆਂ ਗੱਲਾਂ ਕੀਤੀਆਂ। ਅਕਾਲੀ ਵਰਕਰਾਂ ਨੇ ਦੋਸ਼ ਲਾਏ ਕਿ ਉਹਨਾਂ ਨੂੰ ਫਰਜ਼ੀ ਤਰੀਕੇ ਨਾਲ ਚੋਣਾਂ 'ਚ ਪਿੱਛੇ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੂਜੀ ਗੱਲ, ਬੀਡੀਓ ਸਾਹਿਬ, ਆਪਣੇ ਸੈਕਟਰੀਆਂ ਨੂੰ ਤੇ ਤੁਸੀਂ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਐਮਐਲਏ ਬਣਦੇ ਰਹਿਣੇ, ਲੱਥਦੇ ਰਹਿਣੇ, ਪਰ ਤੁਸੀਂ ਅਫਸਰ ਰਹਿਣਾ, ਦੇਣੀਆਂ ਦੀਆਂ ਲੈਣੀਆਂ ਤੁਹਾਨੂੰ ਭੁਗਤਣੀਆਂ ਪੈਣੀਆਂ ਜੇ। ਇਹ ਕੋਈ ਐਮਐਲਏ ਉਮਐਲਏ ਨਹੀਂ ਜੇ ਇੱਥੇ ਲੱਭਣਾ। ਜਿੱਦਣ ਸਾਡਾ ਸਮਾਂ ਆਇਆ, ਕੱਲੇ ਕੱਲੇ ਦਾ ਹਿਸਾਬ ਲਵਾਂਗੇ ਠੋਕ ਕੇ, ਤੇ ਸਾਨੂੰ ਲੈਣਾ ਵੀ ਆਉਂਦਾ ਜੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸਾਡਾ ਧੱਕਿਆ ਧਿਆਨਪੁਰ ਫੁੱਲੀਆਂ ਵਿੱਚ, ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਇਸ ਕਰਕੇ ਤੁਹਾਨੂੰ ਕੋਈ ਭੁਲੇਖਾ ਹੋਵੇ ਤਾਂ ਕੱਢ ਦਿਓ, ਇਹਨਾਂ ਮਗਰ ਕਿਸੇ ਨੇ ਨਹੀਂ ਖਲੋਣਾ, ਖਲੋਣਾ ਇਹਨਾਂ ਪਬਲਿਕ ਨੇ ਖਲੋਣਾ। ਅੱਜ ਮੈਂ ਐਲਾਨ ਕਰਦਾ ਕਿ ਜੇ ਪ੍ਰਸ਼ਾਸਨ ਨੇ 10 ਮਿੰਟਾਂ 'ਚ ਸਾਡੀ ਨਾ ਗੱਲ ਸੁਣੀ ਤੇ ਸੜਕ ਵੀ ਜਾਮ ਕਰਾਂਗੇ ਤੇ ਕੱਲ ਨੂੰ ਏਅਰਪੋਰਟ ਟੀ ਪੁਆਇੰਟ ਬੰਦ ਕਰਾਂਗੇ, ਜਿੱਥੋਂ ਅੰਮ੍ਰਿਤਸਰ ਜ਼ਿਲ੍ਹੇ ਦਾ ਵੱਡੇ ਲੈਵਲ ਦਾ ਧਰਨਾ ਜਿਹੜਾ ਏਅਰਪੋਰਟ ਦੇ ਬਾਹਰ ਲਾਵਾਂਗੇ, ਤਾਂ ਕਿ ਇੰਟਰਨੈਸ਼ਨਲ ਫਲਾਈਟਾਂ ਬੰਦ ਹੋਣ ਤੇ ਦਿੱਲੀ ਤੱਕ ਪਤਾ ਲੱਗੂਗਾ ਕਿ ਅੰਮ੍ਰਿਤਸਰ ਦੇ ਵਿੱਚ ਕੁਲਦੀਪ ਸਿੰਘ ਧਾਰੀਵਾਲ ਜਿਹੜਾ ਕੈਬਨਿਟ ਮੰਤਰੀ ਆ, ਲੋਕਾਂ ਨਾਲ ਧੱਕਾ ਕਰ ਰਿਹਾ ਆ। ਮੇਰੇ ਤੋਂ ਪਹਿਲਾਂ ਸਾਡੇ ਸਰਕਾਰ ਉਹ ਕਹਿੰਦੇ ਆ ਜੇ ਤੁਸੀਂ ਐਨਓਸੀ ਲੈਣੀ ਆ ਤੇ ਧਾਰੀਵਾਲ ਸਾਹਿਬ ਦੇ ਘਰ ਚੱਲ ਜਾਓ। ਓਏ ਭਾਊ, ਇਹ ਮਾਝੇ ਵਾਲਿਆ, ਜ਼ਮੀਰਾਂ ਨਹੀਂ ਮਰਨੀਆਂ। ਇਹ ਕਈ ਮੈਂਬਰੀਆਂ ਆਈਆਂ ਤੇ ਕਈ ਸਰਪੰਚੀਆਂ ਆਈਆਂ, ਇਹ ਕੋਈ ਨਵੇਂ ਸਰਪੰਚ ਮੈਂਬਰ ਨਹੀਂ ਬਣਨ ਲੱਗੇ। ਇਹ ਬਹੁਤ ਵਾਰ ਪੰਜ ਪੰਜ ਵਾਰੀ ਸਰਪੰਚੀਆਂ, ਪਰ ਸੌਦੇ ਜ਼ਮੀਰਾਂ ਦੇ ਆ, ਜ਼ਮੀਰਾਂ ਨਹੀਂ ਮਰਨੀਆਂ। ਤੇਰੇ ਘਰ ਦਾ ਬੂਹਾ ਨਹੀਂ ਕਿਸੇ ਨੇ ਐਨਓਸੀ ਲਈ ਲੰਘਣਾ।
ਬੋਲੇ ਸੋ ਨਿਹਾਲ।
ਜਿਹੜਾ ਚੁੱਲ੍ਹਾ ਟੈਕਸ ਤੇ ਐਨਓਸੀ ਦੇ ਰਿਗਾਰਡਿੰਗ ਆਏ ਹੋ, ਮੈਂ ਇੰਸ਼ੋਰ ਕਰਦਾ ਜੀ, ਜਿਹੜੀ ਕੋਈ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਇਨ ਕੇਸ, ਮੈਂ ਇੱਥੇ ਆਫਿਸ 'ਚ ਬੈਠਾ ਹਾਂ। ਜੇਕਰ ਕੋਈ ਤੁਹਾਨੂੰ ਬਾਹਰੋਂ ਮੇਰੇ ਫੀਲਡ ਸਟਾਫ ਵੱਲੋਂ, ਕੋਈ ਪੰਚਾਇਤ ਸੈਕਟਰੀ ਵੱਲੋਂ ਪ੍ਰੋਬਲਮ ਆਉਂਦੀ ਆ, ਮੇਰੇ ਕੋਲ ਆਣ ਕੇ ਜਦੋਂ ਮਰਜ਼ੀ ਗੱਲ ਕਰੋ। ਮੇਰੇ ਕੋਲ, ਮੈਂ ਇੱਥੇ ਤੁਹਾਡੇ ਕੋਲ, ਮੈਂ ਸੈਟਰਡੇ ਵੀ ਇੱਥੇ ਸੀ, ਸੰਡੇ ਵੀ ਇੱਥੇ ਸੀ, ਅੱਜ ਵੀ ਮੈਂ ਸਾਰਾ ਦਿਨ ਇੱਥੇ ਹੀ। ਜੇ ਕੋਈ ਪ੍ਰੋਬਲਮ ਆਉਂਦੀ ਹੈ ਜੀ, ਤੁਸੀਂ ਲਿਆ ਕੇ ਦੱਸੋ। ਆਪਾਂ ਜਿਹੜੀ ਜਿਹੜੀ ਹੋਣਗੀਆਂ, ਉਹ ਸਾਰੀਆਂ ਜਿਹੜੀਆਂ ਐਜ਼ ਪਰ ਰੂਲ ਹੈ ਉਹ ਮਿਲਣਗੀਆਂ, ਐਨਓਸੀ ਵੀ ਮਿਲਣਗੀਆਂ ਤੇ ਚੁੱਲ੍ਹਾ ਟੈਕਸ ਵੀ ਮਿਲੇਗੀ। ਇੱਕ ਨਾਲ ਹੋਰ ਗੱਲ ਹੈ, ਜਿਹੜੇ ਬੰਦੇ ਨੇ ਆਣਾ ਆ, ਉਹ ਪਲੀਜ਼ ਇੱਕ ਆਪਣੀ ਇੰਡੀਵਿਜੂਅਲੀ ਆਪਣੀ ਲੈਣ ਆਏ। ਇਹ ਨਾ ਹੋਏ ਕਿ ਇੱਕ ਪਿੰਡ ਦੇ ਸਾਰਾ ਕੁਛ ਹੀ ਬੰਦਾ, ਇੱਕ ਬੰਦਾ ਹੀ ਸਾਰੇ ਪਿੰਡ ਦੇ ਕਟਾਉਣ ਆਏ। ਇੱਕ ਇੱਕ ਕਰਕੇ ਜਿਹੜੀਆਂ ਆਪਣਾ ਆਧਾਰ ਕਾਰਡ ਪ੍ਰੂਫ ਆਪਣਾ ਲੈ ਕੇ ਨਾਲ। Thank you.
ਜੇ ਕਿਸੇ ਤਰ੍ਹਾਂ ਦੀ ਵੀਡੀਓ ਆ, ਵੀਡੀਓ ਸਾਹਿਬ ਬੈਠੇ ਆ, ਜੇ ਕੋਈ ਸੈਕਟਰੀ ਫੋਨ ਨਹੀਂ ਚੁੱਕਦਾ ਜਾਂ ਕਿਤੇ ਨਹੀਂ ਮਿਲਦਾ, ਤੁਸੀਂ ਵੀਡੀਓ ਸਾਹਿਬ ਦੇ ਦਫ਼ਤਰ ਜਾਣਾ ਇੱਥੇ ਸਿੱਧਾ ਇਹਨਾਂ ਕੋਲ, ਇਹਨਾਂ ਨੂੰ ਕਹੋ ਸੈਕਟਰੀ ਸੱਦ ਕੇ ਦੇਣ। ਚਲੋ ਜਿਹੜੀਆਂ ਕੱਟੀਆਂ ਗਈਆਂ, ਉਹਦਾ ਤਾਂ ਹੁਣ ਅੱਜ ਦੀ ਤਰੀਕ 'ਚ ਨਹੀਂ ਹੱਲ ਹੋਣਾ। ਉਹ ਬਹੁਤ ਕੁਝ ਹੋਇਆ, ਉਹਦੀ ਗੱਲ ਛੱਡੋ, ਕਿਉਂਕਿ ਉਹ ਤੇ ਬਹੁਤ ਹੁਣ ਜਾਣ ਦੇਣਗੇ ਯਾਰ, ਅਸੀਂ ਇੱਥੇ ਖਲੋਤੇ ਧੱਤ ਕਹਿਣੇ, ਲਿਆਓ ਆਪਣੇ ਅੰਦਰ ਭੇਜੋ।